ਤੁਸੀਂ ਕਿਵੇਂ ਦੇਖਦੇ ਹੋ ਇਹ ਜਿਹੜੀ ਨਵੀਂ ਅਕਾਲੀ ਦਲ ਬਣੀ ਆ, ਤੁਹਾਨੂੰ ਇਸ ਦਾ ਭਵਿੱਖ ਕੀ ਲੱਗਦਾ?
ਇਹ ਅਕਾਲੀ ਦਲ ਨਵਾਂ ਨਹੀਂ ਬਣਿਆ, ਬਲਕਿ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਹੋਈ ਹੈ।
ਇਸ ਅਕਾਲੀ ਦਲ 'ਚ ਜਾਂ ਪਿਛਲੇ ਅਕਾਲੀ ਦਲ ਜਿਹੜਾ ਹਿੰਦੂ ਲੀਡਰਸ਼ਿਪ ਹੈ, ਉਹਦਾ ਭਵਿੱਖ ਕੀ ਦੇਖਦੇ ਹੋ ਗੋਇਲ ਸਾਹਿਬ?
ਇਸ ਕਰਕੇ ਮੈਂ ਨਹੀਂ ਸਮਝਦਾ, ਗੁਰੂ ਸਾਹਿਬ ਨੇ ਵੀ ਹਮੇਸ਼ਾ ਜਿਹੜਾ ਹੈ ਸਾਰੇ ਵਰਗਾਂ ਨੂੰ ਸਤਿਕਾਰ ਦਿੱਤਾ ਹੈ ਔਰ ਸਰਬੱਤ ਦੇ ਭਲੇ ਦੀ ਗੱਲ ਕੀਤੀ ਹੈ।
ਬੀਜੇਪੀ ਦਾਅਵਾ ਕਰਦੀ ਹੈ ਕਿ ਜਿਹੜੇ ਹਿੰਦੂ ਵੋਟ ਬੈਂਕ ਆ ਉਹ ਸਾਡੇ ਕੋਲ ਜ਼ਿਆਦਾ ਆ।
ਬੀਜੇਪੀ ਦਾ ਆਪਣਾ ਏਜੰਡਾ ਹੈ, ਉਹਨਾਂ ਦੀ ਥੋੜ੍ਹੀ ਜਿਹੀ ਕ੍ਰਿਮੀਨਲ ਸੋਚ ਹੈ, ਪਰ ਮੈਂ ਸਮਝਦਾ ਪੰਜਾਬ ਔਰ ਪੰਜਾਬ ਦਾ ਭਲਾ ਇਸੇ ਕਰਕੇ ਹੈ, ਜੇਕਰ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਖੇਤਰੀ ਪਾਰਟੀ ਹੈ ਜਿਹੜੀ, ਉਹਨੂੰ ਅਸੀਂ ਅਪਣਾਵਾਂਗੇ ਤਾਂ ਪੰਜਾਬ ਦੀ ਡਿਵੈਲਪਮੈਂਟ ਵੀ ਵੱਧ ਹੋ ਸਕਦੀ ਹੈ, ਪੰਜਾਬ ਦੇ ਵਿੱਚ ਅਮਨ ਸ਼ਾਂਤੀ ਵੀ ਰਹਿ ਸਕਦੀ ਹੈ। ਇਹ ਜਿਹੜਾ ਫਿਰਕੂ ਪਾੜਾ ਹੈਗਾ, ਇਹ ਬਿਲਕੁਲ ਵੀ ਕਿਸੇ ਰਾਜਸੀ ਪਾਰਟੀ ਨੂੰ ਕਰਨਾ ਨਹੀਂ ਚਾਹੀਦਾ।
ਸੁਖਬੀਰ ਬਾਦਲ ਹੋਣਾ ਦਾ ਧੜਾ, ਉਹਨਾਂ ਦੇ ਨਾਲ ਤੁਹਾਡਾ ਅੰਦਰੂਨੀ ਕੋਈ ਹੈ ਸੀ ਇਹੋ ਜਿਹਾ ਵੀ ਜਿਹਦੇ ਕਰਕੇ ਤੁਹਾਨੂੰ ਵੱਖ ਹੋਣਾ ਪਿਆ ਉਹਨਾਂ ਦੇ ਨਾਲ?
ਜਦੋਂ ਦੀ ਕਮਾਂਡ ਸੁਖਬੀਰ ਸਿੰਘ ਬਾਦਲ ਕੋਲ ਆਈ ਹੈ, ਉਹ ਆਪ ਮੁਹਾਰੇ ਭਾਵੇਂ ਕੋਈ ਫੈਸਲਾ ਕੋਈ ਵੀ ਲੈਣਾ ਹੋਵੇ, ਉਹਦੇ ਵਿੱਚ ਕਿਸੇ ਵੀ ਵੱਡੇ ਛੋਟੇ ਆਗੂ ਨੂੰ ਭਰੋਸੇ 'ਚ ਨਹੀਂ ਲਿਆ ਜਾਂਦਾ। ਡਿਕਟੇਟਰਸ਼ਿਪ ਵਾਲੀ ਹੈ, ਜਿਵੇਂ ਕੰਪਨੀ ਨੂੰ ਆਪਾਂ ਉਹ ਕਰਦੇ ਆ ਨਾ, ਉਸ ਤਰੀਕੇ ਨਾਲ ਉਹ ਕੰਪਨੀ ਤਰ੍ਹਾਂ ਚਲਾ ਰਹੇ, ਤੇ ਇਸੇ ਕਰਕੇ ਸਾਰੇ ਜਿਹੜੇ ਆਗੂ ਨੇ ਇੱਕ ਇੱਕ ਕਰਕੇ ਉਹ ਪਾਰਟੀ ਤੋਂ ਅਲੱਗ ਹੋਏ।
ਤੁਸੀਂ ਕਿਵੇਂ ਦੇਖਦੇ ਹੋ ਇਹ ਜਿਹੜੀ ਨਵੀਂ ਅਕਾਲੀ ਦਲ ਬਣੀ ਆ, ਤੁਹਾਨੂੰ ਇਸ ਦਾ ਭਵਿੱਖ ਕੀ ਲੱਗਦਾ?
ਇਹ ਅਕਾਲੀ ਦਲ ਨਵਾਂ ਨਹੀਂ ਬਣਿਆ, ਬਲਕਿ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਹੋਈ ਹੈ, ਕਿਉਂਕਿ ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਪੰਜਾਬ ਔਰ ਪੰਥ ਦੀ ਅਗਵਾਈ ਕਰਦਾ ਹੈ। ਪੰਜਾਬ ਦੇ ਲੋਕਾਂ ਨੂੰ ਸ਼੍ਰੋਮਣੀ ਅਕਾਲੀ ਦਲ ਤੇ ਬਹੁਤ ਵੱਡਾ ਮਾਣ ਹੈ, ਪੰਜਾਬ ਦੀ ਮਾਂ ਪਾਰਟੀ ਹੈ, ਪਰ ਬਦਕਿਸਮਤੀ ਦੇ ਨਾਲ ਇਹ ਪਰਿਵਾਰਵਾਦ ਦਾ ਸ਼ਿਕਾਰ ਹੋ ਗਈ। ਪਿਛਲੇ ਦਸ ਬਾਰਾਂ ਸਾਲ ਤੋਂ ਪੰਜਾਬ ਦੇ ਲੋਕਾਂ ਦਾ ਵਿਸ਼ਵਾਸ ਖੋ ਬੈਠੀ। ਉਹਦਾ ਸਭ ਤੋਂ ਵੱਡਾ ਕਾਰਨ ਸੀਗਾ ਕਿ ਜਿਹੜਾ ਪੰਥ ਤੇ ਪੰਜਾਬ ਦਾ ਏਜੰਡਾ ਸੀਗਾ, ਜਿਹੜਾ ਸੰਘਰਸ਼ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਹੱਕਾਂ ਲਈ ਕਰਦਾ ਸੀ ਔਰ ਜਿਹੜੀਆਂ ਪੰਥਕ ਮਸਲੇ ਤੇ ਉਹਨਾਂ ਨੂੰ ਲੈ ਕੇ ਜਿਹੜਾ ਸੰਘਰਸ਼ ਕਰਦਾ ਸੀ, ਉਹ ਤੋਂ ਪਿੱਛੇ ਹਟ ਗਿਆ ਔਰ ਬਲਕਿ ਇੱਕ ਪਰਿਵਾਰ ਦਾ ਕਬਜ਼ਾ ਹੋ ਗਿਆ, ਔਰ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਉਸ ਨੂੰ ਇੱਕ ਆਪਣੇ ਪਰਿਵਾਰ ਦੀ ਕੰਪਨੀ ਬਣਾ ਲਿਆ, ਜਿਹਦੇ ਕਾਰਨ ਪਿਛਲੇ ਸੱਤ ਅੱਠ ਸਾਲ ਤੋਂ ਜਿਹੜੀ ਵੀ ਇਲੈਕਸ਼ਨ ਦੇ ਵਿੱਚ ਅਕਾਲੀ ਦਲ ਨੇ ਕੰਟੈਸਟ ਕੀਤਾ, ਉਹਦੇ ਵਿੱਚ ਅਕਾਲੀ ਦਲ ਦਾ ਗ੍ਰਾਫ ਗਿਰਦਾ ਗਿਆ। ਭਾਵੇਂ ਸਤਾਰਾਂ ਦੀ ਇਲੈਕਸ਼ਨ ਲੜੀ, ਉੱਨੀ ਦੀ ਲੜੀ ਪਾਰਲੀਮੈਂਟ, ਬਾਈ ਦੇ ਵਿੱਚ ਅਸੈਂਬਲੀ ਦੇ ਵਿੱਚ, ਕੇਵਲ ਤਿੰਨ ਸੀਟਾਂ ਤੇ ਆ ਸਮੇਟਿਆ। ਉਹਦਾ ਸਭ ਤੋਂ ਵੱਡਾ ਕਾਰਨ ਸੀ ਕਿ ਪੰਜਾਬ ਦੇ ਲੋਕਾਂ ਨੂੰ ਸ਼੍ਰੋਮਣੀ ਅਕਾਲੀ ਦਲ ਤੇ ਬਹੁਤ ਭਰੋਸਾ ਸੀ। ਜਦੋਂ ਲੋਕਾਂ ਦਾ ਭਰੋਸਾ ਟੁੱਟ ਗਿਆ, ਲੋਕਾਂ ਦਾ ਵਿਸ਼ਵਾਸ ਟੁੱਟ ਗਿਆ, ਤੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਤੋਂ ਕਿਨਾਰਾ ਕਰ ਲਿਆ। ਮੈਂ ਸਮਝਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਜਦੋਂ ਫਸੀਲ ਤੋਂ ਪੰਜ ਸਿੰਘ ਸਾਹਿਬਾਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ, ਜੋ ਪਿਛਲੇ ਸਮੇਂ 'ਚ ਗੁਨਾਹ ਕੀਤੇ ਸੀ, ਭਾਵੇਂ ਉਹ ਧਾਰਮਿਕ ਤੌਰ ਤੇ ਸੀ, ਭਾਵੇਂ ਉਹ ਪੰਜਾਬ ਦਾ ਏਜੰਡਾ ਸੀ, ਉਹਦੇ ਸਾਰੇ ਗੁਨਾਹਾਂ ਨੂੰ ਇੱਕ ਇੱਕ ਕਰਕੇ ਉਹਨਾਂ ਦੇ ਸਾਹਮਣੇ ਰੱਖਿਆ। ਸਾਰਿਆਂ ਨੇ ਆਪਣੇ ਗੁਨਾਹ ਕਬੂਲ ਕੀਤੇ ਔਰ ਗੁਨਾਹ ਕਬੂਲ ਕਰਨ ਤੋਂ ਬਾਅਦ ਬੜਾ ਦੁੱਖ ਹੋਇਆ ਪੰਜਾਬ ਤੇ ਪੰਥ ਦੇ ਪੰਥ ਪ੍ਰਸਤ ਲੋਕਾਂ ਨੂੰ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਉਹ ਆਪਣੇ ਗੁਨਾਹਾਂ ਨੂੰ ਉੱਥੇ ਮੰਨ ਕੇ ਆਇਆ, ਲੇਕਿਨ ਮੁਕਤਸਰ ਦੀ ਧਰਤੀ ਤੇ ਜਾ ਕੇ ਮੁਨਕਰ ਹੋ ਗਿਆ। ਜਿਹੜਾ ਪ੍ਰਧਾਨ ਛੇਵੇਂ ਪਾਤਸ਼ਾਹ ਦੇ ਉਹਦੇ ਦਰ ਤੇ ਜਾ ਕੇ ਵੀ ਝੂਠ ਬੋਲੇ ਔਰ ਉਹਨਾਂ ਨੂੰ ਇਹ ਹੁਕਮ ਵੀ ਲਾਇਆ ਸੀ ਅਕਾਲ ਤਖਤ ਤੋਂ ਕਿ ਜਿਹੜੀ ਪੁਰਾਣੀ ਲੀਡਰਸ਼ਿਪ ਹੈ ਉਹ ਨੈਤਿਕ ਤੌਰ ਤੇ ਆਪਣਾ ਆਧਾਰ ਗੁਆ ਬੈਠੀ, ਲੇਕਿਨ ਉਸ ਗੱਲ ਨੂੰ ਉਹਨਾਂ ਨੇ ਪ੍ਰਵਾਨ ਨਹੀਂ ਕੀਤਾ। ਆਪਣੇ ਆਪ ਹੀ ਉਹਨਾਂ ਨੇ ਫੇਕ ਭਰਤੀ ਕਰਕੇ ਆਪਣੇ ਆਪ ਨੂੰ ਪ੍ਰਧਾਨ ਅਨਾਉਂਸ ਕਰ ਲਿਆ। ਜਿਹਤੋਂ ਬਾਅਦ ਜਿਹੜੇ ਪੰਜ ਮੈਂਬਰੀ ਕਮੇਟੀ ਸੀਗੀ, ਜਿਹਦੇ ਵਿੱਚ ਟੋਟਲ ਸੱਤ ਸੀਗੇ, ਦੋ ਮੈਂਬਰ ਉਹਨਾਂ ਦੇ ਦਬਾਅ 'ਚ ਆ ਕੇ, ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੀ ਹਰਜਿੰਦਰ ਸਿੰਘ ਧਾਮੀ ਤੇ ਕਿਰਪਾਲ ਸਿੰਘ ਪ੍ਰੋਫੈਸਰ ਸਾਹਿਬ, ਉਹਨਾਂ ਦੇ ਦਬਾਅ 'ਚ ਆ ਕੇ ਉਹਨਾਂ ਨੇ ਅਕਾਲ ਤਖਤ ਦਾ ਹੁਕਮ ਮੰਨਣ ਦੀ ਬਜਾਏ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦਾ ਹੁਕਮ ਮੰਨਿਆ, ਆਪਣੇ ਬੌਸ ਉਹਨੂੰ ਮੰਨਿਆ। ਤਾਂ ਉਸ ਤੋਂ ਬਾਅਦ ਜਿਹੜੀ ਪੰਜ ਮੈਂਬਰੀ ਕਮੇਟੀ ਸੀ ਉਹਨਾਂ ਨੇ ਜਦ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੋਂ ਫੇਰ ਆਗਿਆ ਮੰਗੀ ਕਿ ਸਾਡੇ ਲਈ ਕੀ ਹੁਕਮ ਹੈ। ਉਹਨਾਂ ਨੇ ਆਦੇਸ਼ ਜਾਰੀ ਕੀਤੇ ਕਿ ਜਿਹੜੇ ਪੰਜ ਮੈਂਬਰੀ ਕਮੇਟੀ ਹੈ ਉਹ ਭਰਤੀ ਕਰੇ, ਆਪਣੀ ਪ੍ਰਕਿਰਿਆ ਸ਼ੁਰੂ ਕਰੇ ਔਰ ਕੌਮ ਨੂੰ ਇੱਕ ਨਵੀਂ ਲੀਡਰਸ਼ਿਪ ਦੇਵੇ, ਜਿਸ ਲੀਡਰਸ਼ਿਪ ਤੇ ਸਮੁੱਚਾ ਪੰਥ ਔਰ ਪੰਜਾਬ ਮਾਣ ਕਰ ਸਕੇ। ਮੈਂ ਅੱਜ ਬੜੇ ਮਾਣ ਨਾਲ ਕਹਿ ਸਕਦਾ ਕਿ ਪੰਜ ਮੈਂਬਰੀ ਕਮੇਟੀ ਦੇ ਜਦੋਂ ਵੱਖ-ਵੱਖ ਪਿੰਡਾਂ ਤੇ ਸ਼ਹਿਰਾਂ 'ਚ ਅਸੀਂ ਭਰਤੀ ਲਈ ਆਪਣੇ ਵਲੰਟੀਅਰ ਭੇਜੇ, ਪੰਦਰਾਂ ਲੱਖ ਤੋਂ ਵੱਧ ਭਰਤੀ ਹੋਈ ਔਰ ਉਹ ਭਰਤੀ ਜਿਹੜੀ ਸੀ ਬੜੇ ਪਾਰਦਰਸ਼ੀ ਢੰਗ ਦੇ ਨਾਲ ਹੋਈ। ਉਹ ਤੋਂ ਬਾਅਦ ਡੈਮੋਕ੍ਰੈਟਿਕ ਢੰਗ ਨਾਲ ਜ਼ਿਲ੍ਹਾ ਪ੍ਰਧਾਨ, ਜ਼ਿਲ੍ਹਾ ਡੈਲੀਗੇਟ ਚੁਣੇ ਗਏ, ਸੂਬੇ ਦੇ ਡੈਲੀਗੇਟ ਚੁਣੇ ਗਏ ਔਰ ਗਿਆਰਾਂ ਤਾਰੀਖ ਨੂੰ ਸੂਬਾ ਡੈਲੀਗੇਟਾਂ ਨੇ ਬਹੁਤ ਹੀ ਖਾਲਸਾਈ ਮਾਹੌਲ ਦੇ ਵਿੱਚ, ਜਿਵੇਂ ਆਪਾਂ ਗੁਰਮਤਿ ਗੁਰਮਤਾ ਪੜ੍ਹਦੇ ਹਾਂ, ਉਸ ਢੰਗ ਦੇ ਨਾਲ ਡੈਮੋਕ੍ਰੇਟਿਕ ਤਰੀਕੇ ਨਾਲ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਪ੍ਰਧਾਨ ਅਤੇ ਬੀਬੀ ਸਤਵੰਤ ਕੌਰ ਜੀ ਨੂੰ ਪੰਥਕ ਕੌਂਸਲ ਦਾ ਪ੍ਰਧਾਨ ਚੁਣਿਆ ਔਰ ਇਸ ਗੱਲ ਦਾ ਫੈਸਲਾ ਕੀਤਾ ਹੈ ਕਿ ਰਾਜਨੀਤੀ ਦੇ ਉੱਤੇ ਧਰਮ ਦਾ ਕੁੰਡਾ ਰਹਿਣਾ ਚਾਹੀਦਾ ਹੈ। ਇਹ ਨਹੀਂ ਕਿ ਰਾਜਨੀਤੀ ਧਰਮ ਨੂੰ ਚਲਾਵੇ। ਪਿਛਲੇ ਸਮੇਂ ਵਿੱਚ ਜਿੱਥੇ ਪੰਥਕ ਸੰਸਥਾਵਾਂ ਦਾ ਘਾਣ ਹੋਇਆ, ਉਹਨਾਂ ਦੀ ਮਾਨ ਮਰਿਆਦਾ ਨੂੰ ਇਹਨਾਂ ਨੇ ਪੈਰਾਂ ਥੱਲੇ ਰੋਲਿਆ, ਉਹਦੇ ਲਈ ਇਹ ਨਵਾਂ ਜਿਹੜਾ ਹੈ ਇੱਕ ਵਿਧਾਨ ਬਣ ਰਿਹਾ। ਉਹ ਜਿਹੜਾ ਵਿਜ਼ਨ ਡਾਕੂਮੈਂਟ ਹੈ ਉਹਦੇ ਵਿੱਚ ਫੈਸਲਾ ਕੀਤਾ ਹੈ ਕਿ ਜਿਹੜਾ ਪਾਰਟੀ ਦਾ ਪ੍ਰਧਾਨ ਹੋਊਗਾ ਉਹ ਕਿਸੇ ਰਾਜਸੀ ਚੋਣ ਨਹੀਂ ਲੜੇਗਾ, ਨਾ ਉਹ ਮੁੱਖ ਮੰਤਰੀ ਦੀ, ਨਾ ਉਹ ਐਮ ਐਲ ਏ ਦੀ ਜਾਂ ਐਮ ਪੀ ਦੀ। ਧਰਮ ਦੇ ਦਾ ਕੰਮ ਕਰਨ ਵਾਲਾ ਜੋ ਵੀ ਇਨਸਾਨ ਹੈ, ਉਹ ਧਰਮ ਦੀ ਸੇਵਾ ਕਰੇਗਾ ਜੇ ਸ਼੍ਰੋਮਣੀ ਕਮੇਟੀ ਮੈਂਬਰ ਹੈ। ਇਸ ਕਰਕੇ ਬਹੁਤ ਕਈ ਤਰ੍ਹਾਂ ਦੇ ਜੋ ਪੁਰਾਣਾ ਸ਼੍ਰੋਮਣੀ ਅਕਾਲੀ ਦਲ ਦਾ ਵਿਰਸਾ ਸੀ, ਉਹਨੂੰ ਦੁਬਾਰਾ ਜਿਹੜਾ ਹੈ ਬਹਾਲ ਕਰਨ ਵਾਸਤੇ ਇਹ ਜਿਹੜਾ ਹੈ ਦੋਏ ਜਿਹੜੀਆਂ ਸ਼ਖਸੀਅਤਾਂ ਨੇ ਉਹਨੂੰ ਅੱਗੇ ਲਾਇਆ ਹੈ। ਅੱਜ ਪ੍ਰਧਾਨ ਬਣਨ ਤੋਂ ਬਾਅਦ ਪਹਿਲੀ ਸ਼ਹੀਦੀ ਕਾਨਫਰੰਸ ਜਿਹੜੀ ਹੈ ਅਮਰ ਸ਼ਹੀਦ ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਦੀ ਨੂੰ ਸ਼ਰਧਾਂਜਲੀ ਭੇਂਟ ਕਰਨ ਲਈ ਕੀਤੀ ਜਾ ਰਹੀ ਹੈ, ਸ਼ਹੀਦੀ ਸਮਾਗਮ। ਤੁਸੀਂ ਅੱਜ ਦੇਖ ਰਹੇ ਹੋ ਕਿ ਹਜ਼ਾਰਾਂ ਦੀ ਤਾਦਾਦ ਵਿੱਚ ਜਿਹੜੀ ਸੰਗਤ ਹੈ ਉਹ ਸਿਜਦਾ ਕਰਨ ਲਈ ਵੀ ਆਈ ਹੈ ਔਰ ਨਵੇਂ ਜੋ ਸੁਰਜੀਤ ਹੋਇਆ ਅਕਾਲੀ ਦਲ ਹੈ ਉਹਨੂੰ ਸਪੋਰਟ ਕਰਨ ਦੇ ਲਈ ਹੈ। ਲੋਕਾਂ ਦੇ ਵਿੱਚ ਜੋ ਹੈ ਬੜਾ ਫੇਰ ਦੁਬਾਰੇ ਭਰੋਸਾ ਜਿਹੜਾ ਹੈ ਬਣਿਆ।
ਤੁਸੀਂ ਤੁਸੀਂ ਇਸ ਅਕਾਲੀ ਦਲ 'ਚ ਜਾਂ ਪਿਛਲੇ ਅਕਾਲੀ ਦਲ ਜਿਹੜਾ ਹਿੰਦੂ ਲੀਡਰਸ਼ਿਪ ਹੈ ਉਹਦਾ ਭਵਿੱਖ ਕੀ ਦੇਖਦੇ ਹੋ ਗੋਇਲ ਸਾਹਿਬ? ਤੁਸੀਂ ਇਕਲੌਤੇ ਲੀਡਰ ਦਿਖਦੇ ਹੋ ਹਿੰਦੂ ਚਿਹਰਾ ਇਸ ਲੀਡਰਸ਼ਿਪ ਦੇ ਵਿੱਚ।
ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਸਰਬੱਤ ਦਾ ਭਲਾ ਚਾਹੁੰਦਾ ਹੈ, ਹਰ ਵਰਗ ਦਾ ਜਿਹੜਾ ਆਗੂ ਹੈ ਇਸ ਦੇ ਵਿੱਚ ਆਪਣੀ ਸ਼ਮੂਲੀਅਤ ਕਰਦਾ ਹੈ। ਮੈਂ ਪਿਛਲੇ ਪੰਤਾਲੀ ਪੰਜਾਹ ਸਾਲ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੰਮ ਕਰ ਰਿਹਾ ਔਰ ਬਹੁਤ ਵੱਡੇ ਅਹੁਦਿਆਂ ਤੇ ਕੰਮ ਕੀਤਾ ਹੈ। ਪਾਰਟੀ ਦੇ ਜਿਹੜੀਆਂ ਸਰਮੌਰ ਅਹੁਦੇ ਨੇ, ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹੈ, ਜਨਰਲ ਸਕੱਤਰ ਹੈ, ਕੋਰ ਕਮੇਟੀ ਦਾ ਮੈਂਬਰ ਹੈ, ਮੈਂ ਉਹਨਾਂ ਦੇ ਉੱਤੇ ਆਪਣੀ ਜ਼ਿੰਮੇਵਾਰੀ ਨਿਭਾਈ ਹੈ ਔਰ ਵੋਰਡਾਂ ਦਾ ਕਾਰਪੋਰੇਸ਼ਨ ਦਾ ਚੇਅਰਮੈਨ ਰਿਹਾ, ਐਮ ਐਲ ਏ ਰਿਹਾ, ਚੀਫ ਪਾਰਲੀਮੈਂਟਰੀ ਸੈਕਟਰੀ ਰਿਹਾ। ਇਸ ਕਰਕੇ ਮੈਂ ਨਹੀਂ ਸਮਝਦਾ, ਗੁਰੂ ਸਾਹਿਬ ਨੇ ਵੀ ਹਮੇਸ਼ਾ ਜਿਹੜਾ ਹੈ ਸਾਰੇ ਵਰਗਾਂ ਨੂੰ ਸਤਿਕਾਰ ਦਿੱਤਾ ਹੈ ਔਰ ਸਰਬੱਤ ਦੇ ਭਲੇ ਦੀ ਗੱਲ ਕੀਤੀ ਹੈ। ਇਸ ਕਰਕੇ ਸਾਰੇ ਵਰਗਾਂ ਦੇ, ਭਾਵੇਂ ਮੁਹੰਮਦਨ ਹੈ, ਭਾਵੇਂ ਮੁਸਲਮਾਨ ਹੈ, ਭਾਵੇਂ ਕੋਈ ਹਿੰਦੂ ਹੈ।
ਬੀਜੇਪੀ ਦਾਅਵਾ ਕਰਦੀ ਹੈ ਕਿ ਜਿਹੜੇ ਹਿੰਦੂ ਵੋਟ ਬੈਂਕ ਆ ਉਹ ਸਾਡੇ ਕੋਲ ਜ਼ਿਆਦਾ ਆ। ਕੀ ਪੰਜਾਬ ਦਾ ਜਿਹੜਾ ਹਿੰਦੂ ਵੋਟ ਆ ਵੋਟਰ ਆ, ਕਿ ਉਹ ਝੁਕਾਅ ਬੀਜੇਪੀ ਵੱਲ ਜ਼ਿਆਦਾ ਰੱਖਦਾ? ਇਹ ਲੱਗਦਾ ਪੰਜਾਬ ਤੇ ਜਾਂ ਪੰਜਾਬ ਦਾ ਜਿਹੜਾ ਵੋਟਰ ਹਿੰਦੂ ਵੋਟਰ ਆ ਉਹ ਮਾਈਂਡਸੈਟ ਵੱਖਰਾ ਰੱਖਦਾ ਕੁਝ?
ਬੀਜੇਪੀ ਦਾ ਆਪਣਾ ਏਜੰਡਾ ਹੈ, ਉਹਨਾਂ ਦੀ ਥੋੜ੍ਹੀ ਜਿਹੀ ਕ੍ਰਿਮੀਨਲ ਸੋਚ ਹੈ, ਪਰ ਮੈਂ ਸਮਝਦਾ ਪੰਜਾਬ ਔਰ ਪੰਜਾਬ ਦਾ ਭਲਾ ਇਸੇ ਕਰਕੇ ਹੈ, ਜੇਕਰ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਖੇਤਰੀ ਪਾਰਟੀ ਹੈ ਜਿਹੜੀ ਉਹਨੂੰ ਅਸੀਂ ਅਪਣਾਵਾਂਗੇ ਤਾਂ ਪੰਜਾਬ ਦੀ ਡਿਵੈਲਪਮੈਂਟ ਵੀ ਵੱਧ ਹੋ ਸਕਦੀ ਹੈ, ਪੰਜਾਬ ਦੇ ਵਿੱਚ ਅਮਨ ਸ਼ਾਂਤੀ ਵੀ ਰਹਿ ਸਕਦੀ ਹੈ। ਇਹ ਜਿਹੜਾ ਫਿਰਕੂ ਪਾੜਾ ਹੈਗਾ ਇਹ ਬਿਲਕੁਲ ਵੀ ਕਿਸੇ ਰਾਜਸੀ ਪਾਰਟੀ ਨੂੰ ਕਰਨਾ ਨਹੀਂ ਚਾਹੀਦਾ।
ਤੇ ਤੁਹਾਨੂੰ ਕੀ ਲੱਗਦਾ ਕਿ ਇਸ ਪਾਰਟੀ ਦਾ ਜੋ ਹੋਰ ਧਰਮਾਂ ਦੇ ਲੋਕ ਨੇ, ਖਾਸ ਕਰਕੇ ਜੇ ਤੁਸੀਂ ਜ਼ਿਕਰ ਤੁਸੀਂ ਵੀ ਕੀਤਾ, ਮੁਸਲਿਮ ਧਰਮ ਦਾ ਵੀ ਕੀਤਾ, ਹਿੰਦੂ ਧਰਮ ਦਾ ਵੀ ਕੀਤਾ, ਉਹਨਾਂ ਦੇ ਲਈ ਸਪੇਸ ਤੁਹਾਨੂੰ ਲੱਗਦਾ ਕਿ ਪ੍ਰੋ ਪ੍ਰੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇਕਰ ਸੱਤਾ ਦੇ ਵਿੱਚ ਵੀ ਪਾਰਟੀ ਆਉਂਦੀ ਆ, ਇਹ ਧੜੇ ਇਹ ਜਿਹੜੇ ਨਵੀਂ ਜਾਂ ਪੁਨਰ ਸੁਰਜੀਤੀ ਤੁਸੀਂ ਕਹਿ ਰਹੇ ਹੋ ਅਕਾਲੀ ਦਲ ਦੀ ਹੋਈ ਆ, ਕਿ ਇਸ ਦੇ ਵਿੱਚ ਉਹਨਾਂ ਨੂੰ ਉਵੇਂ ਸਪੇਸ ਮਿਲੂ ਬਣਦੀ?
ਦੇਖੋ, ਸਪੇਸ ਮਿਲੇਗਾ। ਜਦੋਂ ਦੋ ਹਜ਼ਾਰ ਬਾਰਾਂ ਤੋਂ ਸਰਕਾਰ ਬਣੀ ਹੈ, ਉਹਦੇ ਵਿੱਚ ਵੱਖ-ਵੱਖ ਧਰਮਾਂ ਦੇ ਬਾਰਾਂ ਤੋਂ ਵੱਧ ਵਿਧਾਇਕ ਸੀਗੇ। ਚਾਰ ਵਿਧਾਇਕ ਤਾਂ ਇਕੱਲੇ ਜਿਹੜੇ ਸੀ ਉਹ ਅਗਰਵਾਲ ਸਮਾਜ ਦੇ ਸੀਗੇ, ਜਿਨ੍ਹਾਂ ਦੇ ਵਿੱਚੋਂ ਕਈਆਂ ਨੂੰ ਬਹੁਤ ਵੱਡਾ ਮਿਨਿਸਟਰ ਤੱਕ ਦਾ ਵੀ ਉਹਨਾਂ ਨੂੰ ਮਾਨ ਸਨਮਾਨ ਮਿਲਿਆ। ਇਸ ਕਰਕੇ ਸਪੇਸ ਤਾਂ ਜਿਹੜੀ ਹੈਗੀ ਹੈ ਹਮੇਸ਼ਾ ਮਿਲੇਗੀ। ਜਿਹੜਾ ਵੀ ਕੰਮ ਕਰੇਗਾ ਉਹਨੂੰ ਕੋਈ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੱਡੇ ਤੋਂ ਵੱਡਾ ਅਹੁਦਾ ਵੀ ਜਿਹੜਾ ਹੈ ਹਮੇਸ਼ਾ ਮਿਲਦਾ ਰਿਹਾ ਤੇ ਮਿਲਦਾ ਰਹੇਗਾ।
ਅੱਜ ਦੇ ਇਕੱਠ ਨੂੰ ਤੁਸੀਂ ਕਿਵੇਂ ਦੇਖਦੇ ਹੋ ਗੋਇਲ ਸਾਹਿਬ? ਅੱਜ ਅਸੀਂ ਇਹ ਵੀ ਦੇਖ ਰਹੇ ਹਾਂ ਕਿ ਜਿੱਥੇ ਨੀਲੀਆਂ ਕੇਸਰੀ ਦਸਤਾਰਾਂ ਨੇ, ਤਾਂ ਨਾਲ ਨਾਲ ਉਹ ਹਿੰਦੂ ਚਿਹਰੇ ਵੀ ਮੈਨੂੰ ਬੈਠੇ ਦਿਖਦੇ ਨੇ।
ਨਹੀਂ, ਪੰਜਾਬ ਦੇ ਵਿੱਚ ਕਦੇ ਵੀ ਫਿਰਕੂ ਸਿਆਸਤ ਹੋਈ ਨਹੀਂ, ਨਾ ਕਾਮਯਾਬ ਹੋ ਸਕਦੀ ਹੈ। ਹਮੇਸ਼ਾ ਸੈਕੂਲਰ ਜਿਹੜਾ ਪਾਰਟੀ ਹੈ ਉਹੀ ਹਮੇਸ਼ਾ ਕਾਮਯਾਬ ਹੁੰਦੀ ਹੈ। ਇਸ ਕਰਕੇ ਅੱਜ ਦੇ ਤੁਸੀਂ ਇਸ ਸ਼ਹੀਦੀ ਸਮਾਗਮ ਦੇਖ ਲਓ, ਸਾਰੇ ਧਰਮਾਂ ਦੇ ਲੋਕ ਆਏ ਨੇ। ਇਸ ਕਰਕੇ ਮੈਂ ਨਹੀਂ ਮਹਿਸੂਸ ਕਰਦਾ ਕਿ ਕੋਈ ਵੀ ਪਾਰਟੀ ਜਿਹੜੀ ਕਿ ਕੱਟੜ ਹੋਏਗੀ ਜਾਂ ਕਿਸੇ ਇੱਕ ਵਰਗ ਨੂੰ ਲੈ ਕੇ ਚੱਲੂਗੀ, ਉਹ ਪੰਜਾਬ ਦੇ ਵਿੱਚ ਨਾ ਸੱਤਾ 'ਚ ਆ ਸਕਦੀ ਹੈ, ਨਾ ਉਹ ਪੰਜਾਬ ਦਾ ਭਲਾ ਕਰ ਸਕਦੀ ਹੈ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਸ਼ੁਰੂ ਤੋਂ ਸੈਕੂਲਰ ਰਿਹਾ ਔਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਮੈਂ ਉਮੀਦ ਕਰਦਾ ਕਿ ਪੰਜਾਬ ਦੀਆਂ ਸਾਰੀਆਂ ਧਿਰਾਂ, ਸਾਰੇ ਵਰਗ ਜਿਹੜੇ ਨੇ, ਉਹ ਸ਼੍ਰੋਮਣੀ ਅਕਾਲੀ ਦਲ ਨੂੰ ਅਪਣਾਉਣਗੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਪੰਥਕ ਏਜੰਡਾ ਵੀ ਹੈ, ਪੰਜਾਬ ਦਾ ਏਜੰਡਾ ਵੀ ਹੈ। ਤੁਸੀਂ ਦੇਖੋ ਕਿ ਪੰਜਾਬ ਦੇ ਪਾਣੀਆਂ ਦੀ ਲੜਾਈ ਹੈ, ਉਹ ਕੇਵਲ ਸਿੱਖਾਂ ਦੀ ਲੜਾਈ ਥੋੜ੍ਹੀ ਹੈ। ਪੰਜਾਬ ਦੇ ਜਿਹੜੇ ਪਿੰਡ ਦੇ ਜੋ ਹੋਰ ਇੰਡਸਟਰੀ ਦੇ ਲਈ ਪੈਕੇਜ ਮੰਗ ਰਹੇ ਆ, ਉਹ ਇਕੱਲਾ ਕੋਈ ਸਿੱਖਾਂ ਦਾ ਮਸਲਾ ਨਹੀਂ ਹੈ। ਦੋ ਤਰ੍ਹਾਂ ਦੀ ਹੋਇਆ ਗਿਆ, ਇੱਕ ਹੈ ਪੰਥਕ ਮਸਲੇ, ਇੱਕ ਹੈਗੇ ਨੇ ਪੰਜਾਬ ਦੇ ਇਸ਼ੂ। ਮੈਂ ਸਮਝਦਾ ਪੰਥਕ ਔਰ ਪੰਜਾਬ ਦੇ ਇਸ਼ੂਆਂ ਨੂੰ ਜੇ ਇਕੱਠਾ ਲੈ ਕੇ ਚੱਲ ਸਕਦਾ ਤਾਂ ਸ਼੍ਰੋਮਣੀ ਅਕਾਲੀ ਦਲ ਹੀ ਚੱਲ ਸਕਦਾ, ਉਹਦੇ ਨਾਲ ਹੀ ਪੰਜਾਬ ਜਿਹੜਾ ਹੈ ਤਰੱਕੀ ਕਰ ਸਕਦਾ।
ਤੁਸੀਂ ਲਗਭਗ ਜਿਹੜੀਆਂ ਹਾਈ ਲੈਵਲ ਮੀਟਿੰਗਸ ਹੁੰਦੀਆਂ ਨੇ ਇਹ ਅਕਾਲੀ ਦਲ ਦੀਆਂ, ਉਹਨਾਂ ਦੇ ਵਿੱਚ ਬੈਠਦੇ ਹੋ, ਅੰਦਰ ਕੋਈ ਸੁਝਾਅ ਤੁਸੀਂ ਇਹੋ ਜਿਹਾ ਦਿੱਤਾ ਕਿ ਭਾਈ ਵੀ ਜਿਹੜੇ ਬਾਕੀ ਜਿਹੜੇ ਹੋਰ ਧਰਮਾਂ ਦੇ ਜਿਹੜੇ ਆਗੂ ਨੇ ਉਹਨਾਂ ਨੂੰ ਵੀ ਤੁਸੀਂ ਕਿਸੇ ਜਿਹੀ ਅਗਵਾਈ ਦਿਓ, ਕਿਸ ਤਰ੍ਹਾਂ ਦੀ ਜਿਹੜਾ ਅੰਦਰ ਕੋਈ ਗੱਲਬਾਤ ਹੋਈ ਇਹੋ ਜਿਹੀ?
ਬਿਲਕੁਲ ਹੁੰਦੀ ਹੈ, ਪਾਰਟੀ ਦੇ ਵਿੱਚ ਸੁਝਾਅ ਦੇਈਦਾ। ਜਦੋਂ ਹੁਣ ਇਹ ਚੋਣ ਹੋਈ ਹੈ, ਉਸ ਸਮੇਂ ਵੀ ਜਿਹੜੀ ਹੈ ਆਪਣੇ ਮੈਂ ਵਿਚਾਰ ਰੱਖੇ ਸੀਗੇ ਕਿ ਸਾਨੂੰ ਕੋਈ ਵੀ ਜਿਹਨੂੰ ਕੌਮ ਦੀ ਅਗਵਾਈ ਕਰਨੀ ਹੈ, ਉਹ ਇਕੱਲਾ ਮਤਲਬ ਪੰਥ ਪ੍ਰਵਾਨਿਤ ਨਾ ਹੋਵੇ, ਉਹ ਸਰਬ ਪ੍ਰਵਾਨਿਤ ਹੋਵੇ, ਕਿਉਂਕਿ ਜਦੋਂ ਅਸੀਂ ਪੰਜਾਬ ਦੀ ਅਗਵਾਈ ਕਰਨੀ ਹੈ ਸਾਨੂੰ ਸਰਬ ਪ੍ਰਵਾਨਿਤ ਆਗੂ ਦੀ ਲੋੜ ਹੈ। ਜੇ ਅਸੀਂ ਕੇਵਲ ਤੇ ਕੇਵਲ ਸ਼੍ਰੋਮਣੀ ਕਮੇਟੀ ਦੀ ਅਗਵਾਈ ਕਰਨੀ ਹੈ ਜਾਂ ਪੰਥਕ ਮੁੱਦਿਆਂ ਦੀ ਅਗਵਾਈ ਕਰਨੀ ਹੈ, ਫਿਰ ਸਾਨੂੰ ਕੇਵਲ ਪੰਥ ਪ੍ਰਵਾਨਿਤ ਚਾਹੀਦਾ। ਸੋ ਗੱਲ ਸਾਰੀ ਪ੍ਰਵਾਨ ਕੀਤੀ ਹੈ। ਅੱਜ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਨੇ ਉਹ ਸਰਬ ਪ੍ਰਵਾਨਿਤ ਨੇ, ਜਿੱਥੇ ਪੰਥ ਨੂੰ ਪ੍ਰਵਾਨ ਨੇ ਉੱਥੇ ਪੰਜਾਬ ਦੇ ਸਾਰੇ ਵਰਗਾਂ ਨੂੰ ਪ੍ਰਵਾਨ ਨੇ।
ਉਹ ਜਿਹੜਾ ਸੁਖਬੀਰ ਬਾਦਲ ਹੋਣਾ ਦਾ ਧੜਾ, ਉਹਨਾਂ ਦੇ ਨਾਲ ਤੁਹਾਡਾ ਅੰਦਰੂਨੀ ਕੋਈ ਹੈ ਸੀ ਇਹੋ ਜਿਹਾ ਵੀ ਜਿਹਦੇ ਕਰਕੇ ਤੁਹਾਨੂੰ ਵੱਖ ਹੋਣਾ ਪਿਆ ਉਹਨਾਂ ਦੇ ਨਾਲ?
ਨਹੀਂ, ਮੈਨੂੰ ਮੈਨੂੰ ਤਾਂ ਪਿਛਲੇ ਪੰਤਾਲੀ ਪੰਜਾਹ ਸਾਲ ਤੋਂ ਮੈਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਕੰਮ ਕੀਤਾ ਹੈ।
ਲੰਬੇ ਸਮੇਂ ਤੋਂ ਲੀਡਰ ਹੋਣਾ ਫਿਰ।
ਉਹਨਾਂ ਦਾ ਸੀਗਾ ਕਿ ਉਹ ਸਾਰੇ ਸੈਕੂਲਰ ਸੀ, ਸਭ ਨੂੰ ਲੈ ਕੇ ਚੱਲਦੇ ਸੀ ਔਰ ਜਦੋਂ ਵੀ ਕੋਈ ਫੈਸਲਾ ਲੈਂਦੇ ਸੀ ਉਹ ਸਾਰੀ ਸੀਨੀਅਰ ਲੀਡਰਸ਼ਿਪ ਨੂੰ ਭਰੋਸੇ 'ਚ ਲੈ ਕੇ ਲੈਂਦੇ ਸੀ। ਲੇਕਿਨ ਬਦਕਿਸਮਤੀ ਸ਼੍ਰੋਮਣੀ ਅਕਾਲੀ ਦਲ ਦੀ, ਜਦੋਂ ਦੀ ਕਮਾਂਡ ਸੁਖਬੀਰ ਸਿੰਘ ਬਾਦਲ ਕੋਲ ਆਈ ਹੈ, ਉਹ ਆਪ ਮੁਹਾਰੇ ਭਾਵੇਂ ਕੋਈ ਫੈਸਲਾ ਕੋਈ ਵੀ ਲੈਣਾ ਹੋਵੇ, ਉਹਦੇ ਵਿੱਚ ਕਿਸੇ ਵੀ ਵੱਡੇ ਛੋਟੇ ਆਗੂ ਨੂੰ ਭਰੋਸੇ 'ਚ ਨਹੀਂ ਲਿਆ ਜਾਂਦਾ। ਡਿਕਟੇਟਰਸ਼ਿਪ ਵਾਲੀ ਹੈ, ਜਿਵੇਂ ਕੰਪਨੀ ਨੂੰ ਆਪਾਂ ਉਹ ਕਰਦੇ ਆ ਨਾ, ਉਸ ਤਰੀਕੇ ਨਾਲ ਉਹ ਕੰਪਨੀ ਤਰ੍ਹਾਂ ਚਲਾ ਰਹੇ, ਤੇ ਇਸੇ ਕਰਕੇ ਸਾਰੇ ਜਿਹੜੇ ਆਗੂ ਨੇ ਇੱਕ ਇੱਕ ਕਰਕੇ ਉਹ ਪਾਰਟੀ ਤੋਂ ਅਲੱਗ ਹੋਏ ਨੇ।
ਗੋਇਲ ਸਾਹਿਬ, ਸਮਾਂ ਦਿੱਤਾ ਤੁਸੀਂ, ਧੰਨਵਾਦ ਜੀ।
ਤਾਂ ਇਹ ਸਨ ਵਰਿੰਦਰ ਕੁਮਾਰ ਗੋਇਲ, ਜੋ ਕਿ ਹਿੰਦੂ ਚਿਹਰਾ ਨੇ, ਇਕਲੌਤਾ ਹਿੰਦੂ ਚਿਹਰਾ ਜ਼ਰੂਰ ਦਿਖਾਈ ਦਿੰਦੇ ਨੇ ਸੀਨੀਅਰ ਲੀਡਰਸ਼ਿਪ ਦੇ ਵਿੱਚ। ਜੋ ਨਵੀਂ ਅਕਾਲੀ ਦਲ ਬਣੀ ਹੈ ਜਾਂ ਕਹਿ ਲਿਆ ਜਾਵੇ ਕਿ ਪੁਨਰ ਸਰਜੀਤੀ ਹੋਈ ਹੈ ਅਕਾਲੀ ਦਲ ਦੀ, ਉਹਨਾਂ ਦੇ ਵਿੱਚੋਂ ਇਹ ਕਹਿੰਦੇ ਨੇ ਕਿ ਹਿੰਦੂ ਚਿਹਰਾ ਹੋਵੇ ਜਾਂ ਹੋਰ ਧਰਮ ਨਾਲ ਰਿਲੇਟਡ ਕੋਈ ਵੀ ਚਿਹਰਾ ਹੋਵੇ, ਉਸ ਨੂੰ ਸਪੇਸ ਇਸ ਦੇ ਵਿੱਚ ਪੂਰੀ ਦਿੱਤੀ ਜਾਊਗੀ। ਤਾਂ ਕੈਮਰਾਮੈਨ ਵਿਸ਼ਾਲ ਦੇ ਨਾਲ ਕੁਲਵਿੰਦਰ ਸਿੰਘ ਚਲੇੜੀ, ਲੌਂਗੋਵਾਲ।